Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਟੌਪਿਕ ਕਰਾਂਗੇ, ਵਾਕਾਂ ਵਿੱਚ ਵਰਤੋਂ। ਠੀਕ ਹੈ, Now let's start. Number first ਹੈ ਸਰਵ ਸ੍ਰੇਸ਼ਟ, ਯਾਨੀ ਕਿ ਸਭ ਤੋਂ ਉੱਤਮ। ਨੋਬਲ ਇਨਾਮ ਸੰਸਾਰ ਦਾ ਸਭ ਤੋਂ ਸਰਵ ਸ੍ਰੇਸ਼ਟ ਇਨਾਮ ਹੈ, ਯਾਨੀ ਕਿ ਸਭ ਤੋਂ ਉੱਤਮ ਇਨਾਮ ਹੈ। ਨੈਕਸਟ ਹੈ ਅਸਲ ਖਾਨਾ, ਹਥਿਆਰ ਘਰ। ਮਹਾਰਾਜਾ ਰਣਜੀਤ ਸਿੰਘ ਦੇ ਅਸਲ ਖਾਨੇ ਵਿੱਚ ਬਹੁਤ ਸਾਰੇ ਹਥਿਆਰ ਹਨ। ਨੰਬਰ ਥਰਡ ਹੈ ਜੁਟ ਗਿਆ, ਲਗਾਤਾਰ ਕੰਮ ਕਰਨ ਲੱਗਾ। ਇਮਤਿਹਾਨ ਨੇੜੇ ਆਉਣ ਕਰਕੇ ਉਹ ਰਾਤ ਦਿਨ ਪੜ੍ਹਾਈ ਵਿੱਚ ਜੁਟ ਗਿਆ। ਜੁਟ ਗਿਆ ਨੂੰ ਤੁਸੀਂ ਇੱਥੇ ਅੰਡਰਲਾਈਨ ਕਰੋਗੇ ਪੈਨਸਿਲ ਨਾਲ, ਜਿਵੇਂ ਇੱਥੇ ਕੀਤੀ ਹੈ ਨਾ, ਠੀਕ ਹੈ। ਨੈਕਸਟ ਧੁਨ ਲਗਨ। ਧੁਨ ਦੇ ਪੱਕੇ ਆਦਮੀ ਔਂਕੜਾਂ ਤੋਂ ਨਹੀਂ ਘਬਰਾਉਂਦੇ। ਔਂਕੜਾਂ ਮਤਲਬ ਮੁਸ਼ਕਿਲਾਂ, ਮੁਸੀਬਤਾਂ, ਠੀਕ ਹੈ। ਜਿਨ੍ਹਾਂ ਨੂੰ ਪਤਾ ਕਿ ਅਸੀਂ ਇਹ ਕੰਮ ਕਰਨਾ ਹੀ ਕਰਨਾ ਹੈ, ਉਹਨਾਂ ਦੇ ਅੱਗੇ ਜਿੰਨੀਆਂ ਮਰਜ਼ੀ ਮੁਸੀਬਤਾਂ ਆ ਜਾਣ, ਮੁਸ਼ਕਿਲਾਂ ਆ ਜਾਣ, ਉਹ ਕਦੀ ਵੀ ਡਗਮਗਾਉਂਦੇ ਨਹੀਂ ਹੈ। ਮਾਨਤਾ, ਮਜ਼ਦੂਰੀ। ਉਹ ਯੂਨੀਵਰਸਿਟੀ ਵੱਲੋਂ ਮਾਨਤਾ ਪ੍ਰਾਪਤ ਇੱਕ ਕਾਲਜ ਵਿੱਚ ਪੜ੍ਹਦਾ ਹੈ। ਠੀਕ ਹੈ, ਜਿਵੇਂ ਯੂਨੀਵਰਸਿਟੀ ਗੌਰਮੈਂਟ ਵੱਲੋਂ ਮਾਨਿਆ ਗਈ ਹੈ ਨਾ, ਇਸ ਕਰਕੇ ਜਿਵੇਂ ਤੁਹਾਡਾ ਸਕੂਲ ਵੀ ਰਿਕੋਗਨਾਈਜ਼ ਹੈ, ਉਹ ਮਾਨਤਾ ਹੁੰਦੀ, ਠੀਕ ਹੈ। ਈਰਖਾ, ਸਾੜਾ। ਕਿਸੇ ਨੂੰ ਤਰੱਕੀ ਕਰਦਿਆਂ ਵੇਖ ਕੇ ਈਰਖਾ ਨਹੀਂ ਕਰਨੀ ਚਾਹੀਦੀ। ਵਸੀਅਤ, ਮਰਨ ਵਾਲੇ ਦੀ ਲਿਖਤੀ ਇੱਛਾ। ਨੋਬਲ ਐਲਫਰੇਡ ਨੇ ਆਪਣੀ ਵਸੀਅਤ ਰਾਹੀਂ ਆਏ ਧਨ ਵਿੱਚ ਨੋਬਲ ਇਨਾਮ ਦੀ ਸਥਾਪਨਾ ਕੀਤੀ। ਠੀਕ ਹੈ, ਨੈਕਸਟ ਹੈ ਸਾਹਿਤਕਾਰ, ਕਵਿਤਾ, ਕਹਾਣੀ ਆਦਿ ਲਿਖਣ ਵਾਲਾ। ਪ੍ਰਿੰਸੀਪਲ ਸੰਤ ਸਿੰਘ ਸੇਖੋਂ ਇੱਕ ਬਹੁਪੱਖੀ ਸਾਹਿਤਕਾਰ ਸੀ। ਬਹੁਪੱਖੀ ਮਤਲਬ ਉਹਨੇ ਕਈ ਫੀਲਡ ਵਿੱਚ ਕੰਮ ਕੀਤਾ, ਜਿਵੇਂ ਕਵਿਤਾ ਵੀ ਲਿਖੀ, ਨਾਵਲ ਲਿਖੇ, ਠੀਕ ਹੈ, ਉਹਨੂੰ ਕਹਿੰਦੇ ਆ। ਸੁਹਾਵਣੀ, ਦੇਖਣ ਵਿੱਚ ਸੁੰਦਰ। ਬਸੰਤ ਰੁੱਤ ਬੜੀ ਸੁਹਾਵਣੀ ਹੁੰਦੀ ਹੈ। ਐਂਡ ਲਾਸਟ ਹੈ ਸਬਰ, ਸੰਤੋਖ। ਸਬਰ ਤੋਂ ਕੰਮ ਕਰੋ। ਠੀਕ ਹੈ, ਇਹ ਵਾਕਾਂ ਵਿੱਚ ਵਰਤੋਂ ਕਾਪੀ, ਰੀਡਰ ਦੀ ਕਾਪੀ 'ਚ ਕੰਟੀਨਿਊ ਕਰਨੇ ਤੁਸੀਂ, ਠੀਕ ਹੈ।